Keepa Saddowal ਬੜਾ ਪਿਆਰਾ ਵੀਰ ਹੈ, ਬੜੀ ਪਿਆਰੀ ਖੇਡ ਹੈ। ਲਾਲਾ ਸੈਦਪੁਰ ਹੱਥ ਖੜਾ ਕਰਦੇ ਮੇਰੇ ਵੀਰਿਆ। ਇਸ ਨੌਜਵਾਨ ਨੂੰ ਪੰਜਾਬੀ ਵੀਰਿਓ Keepa Saddowal ਕਹਿੰਦੇ ਨੇ। ਬੜੀ ਚਰਚਾ ਹੈ, ਬੜੀਆਂ ਧੁੰਮਾਂ ਪਾਈਆਂ ਮਾਰਕੀਟ ਕਬੱਡੀ ਦੇ ਵਿੱਚ ਇਸ ਨੌਜਵਾਨ ਨੇ। ਹਾਂਜੀ, ਆਓ ਜੀ, ਆ ਮੇਰਾ ਵੀਰ ਹੈ, ਲੈ ਵੀ Jagtar Dhanaula ਜੀ, ਹੱਥ ਖੜਾ ਕਰਕੇ ਦਰਸ਼ਕਾਂ ਦੇ ਰੂਬਰੂ ਹੋਵੋ। ਇਸ ਨੌਜਵਾਨ ਨੂੰ Jagtar Dhanaula ਕਹਿੰਦੇ ਨੇ। ਮਾਰਕੀਟ ਕਬੱਡੀ ਨੂੰ ਬੜੀ ਵੱਡੀ ਦੇਣ ਹੈ। ਪੰਜਾਬੀ ਵੀਰੋ, ਤਾੜੀਆਂ ਮਾਰੋ। ਅੱਜ ਮਾਰਕੀਟ ਕਬੱਡੀ ਅੱਜ ਹੱਡ ਗੋਡੇ ਰਗੜਾਉਣ ਦੀ ਖੇਡ ਨਹੀਂ ਰਹੀ। ਦੇਸ਼ਾਂ ਵਿਦੇਸ਼ਾਂ ਜਿੱਥੇ ਜਿੱਥੇ ਵੀ ਪੰਜਾਬੀ ਗਏ ਨੇ, ਮਾਂ ਖੇਡ ਕਬੱਡੀ ਦੇ ਇਹਨਾਂ ਵੀਰਿਆਂ ਨੇ ਪੰਜਾਬੀਆਂ ਦਾ ਸਿਰ ਮਾਣ ਦੇ ਨਾਲ ਉੱਚਾ ਕਰਵਾਇਆ। ਤਾੜੀਆਂ ਮਾਰੋ ਮੇਰੇ ਦਰਸ਼ਕ ਵੀਰੋ। ਸੋ ਆਪਾਂ ਨਵੀਂ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਮੇਰੇ ਵੀਰੋ, ਪੰਜਾਬੀਆਂ ਦਾ ਮਾਣ, ਆਪਣੇ ਪੰਜਾਬ ਦਾ ਮਾਣ, Jagtar Dhanaula ਜੀ, Keepa Saddowal, Lala Sanghan, ਸਾਰੇ ਪੰਜਾਬੀ ਵੀਰੋ ਤਾੜੀਆਂ ਮਾਰਦੇ, ਜ਼ੋਰਦਾਰ ਤਾੜੀਆਂ ਮਾਰਦੇ। Kala Jandi, Tohna Daudhar ਆਪਣੇ ਹੀ ਪਿੰਡ ਦਾ ਮਾਣ ਨੇ। ਸੋ ਮੇਰੇ ਵੀਰ ਸਰਦਾਰ ਬਲਜਿੰਦਰ ਸਿੰਘ ਜੀ ਪੱਪੂ ਸਰਪੰਚ, ਇਸ ਨੌਜਵਾਨ ਦੀ ਵੀ ਬੜੀ ਵੱਡੀ ਦੇਣ ਹੈ। ਮਨ ਦੇ ਵਿੱਚ ਬੜੇ ਚਾਅ ਨੇ ਜੋ ਵਿਕਾਸ ਦੇ ਕੰਮ ਨੇ। ਤਾੜੀਆਂ ਮਾਰੋ ਮੇਰੇ ਵੀਰੋ, ਜ਼ੋਰਦਾਰ ਤਾੜੀਆਂ, ਤਾਂ ਕਿ ਆਉਣ ਵਾਲੇ ਬੱਚੇ ਇਹਨਾਂ ਤੋਂ ਕੁਝ ਸਿੱਖ ਸਕਣ, ਇਹਨਾਂ ਦਾ ਰੋਲ ਮਾਡਲ ਸਮਝ ਕੇ ਪੰਜਾਬ ਦਾ ਨਾਂ ਨੇ। ਬੜੀ ਵੱਡੀ ਦੇਣ ਹੈ। ਤਾੜੀਆਂ ਮਾਰੋ ਮੇਰੇ ਵੀਰੋ, ਦਰਸ਼ਕ ਵੀਰੋ, ਆਪਣਾ ਫਰਜ਼ ਬਣਦਾ ਹੈ। ਇਹਨਾਂ ਨੇ ਟੀਮ ਤਿਆਰ ਕੀਤੀ ਹੈ, ਮਾਸਟਰ ਬਲਵੀਰ ਸਿੰਘ ਜੀ, ਬਲਵਿੰਦਰ ਸਿੰਘ ਜੀ ਪੱਪੂ, ਸੋ ਮੇਰਾ ਵੀਰ ਡੀਸੀ, ਇਹਦੀ ਵੀ ਬੜੀ ਵੱਡੀ ਦੇਣ ਹੈ। ਤਾੜੀਆਂ ਮਾਰੋ ਮੇਰੇ ਵੀਰੋ, ਫਰਜ਼ ਬਣਦਾ ਹੈ। ਆਪਣੇ ਪੰਜਾਬ ਦਾ, ਆਪਣੇ ਨਗਰ ਦਾ ਮਾਣ ਨੇ। ਅੱਜ ਇਸ ਧਰਤੀ ਤੇ ਇਹਨਾਂ ਨੇ ਪਹੁੰਚ ਕੇ ਮਾਣ ਬਖਸ਼ਣਾ, ਸਨਮਾਨ ਦੇਣਾ। ਹਾਂਜੀ ਦਰਸ਼ਕ ਵੀਰੋ, ਤਾੜੀਆਂ। ਸੋ ਮੇਰੇ ਵੀਰੋ, ਸਾਰੇ ਵੀਰੋ ਬੇਨਤੀ ਹੈ ਵੀ ਜਲਦੀ ਜਲਦੀ ਆਪਣੇ ਕਰਕੇ ਗਰਾਊਂਡ 'ਚ ਆ ਜਾਓ। ਤਾੜੀਆਂ ਮਾਰੋ ਮੇਰੇ ਵੀਰੋ, ਤਾੜੀਆਂ। ਸੋ ਬਲਜਿੰਦਰ ਸਿੰਘ ਜੀ ਪੱਪੂ, ਗੁਰਪ੍ਰੀਤ ਰਾਜਾ ਜੀ ਨੌ ਜੀ,
ਸ਼ੁਰੂ ਹੋਣਾ ਦੇ ਕਰਦੇ ਮਾਰਦੇ ਵੀ ਜੋ ਕੱਲ੍ਹ ਜਾ ਕੇ ਹੱਕ ਦਾ ਬਹੁਤ ਜਾਸੀ ਆ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸ਼ੁਰੂ ਹੋਣਾ ਦੇ ਤਾੜੀਆਂ ਮਾਰ ਦਿਓ।
ਸਰਦਾਰ ਨਵਦੀਪ ਸਿੰਘ ਜੀ ਬਾਵਾ, ਜਿਹੜੇ ਪੋਤਰੇ ਜਿਹਨਾਂ ਨੂੰ ਆਪਾਂ ਪਿਆਰ ਦੇ ਨਾਲ ਮੋਜੂ ਕਹਿੰਦੇ ਹਾਂ, ਉਹਨਾਂ ਨੇ ਇਸ ਟੂਰਨਾਮੈਂਟ ਵਾਸਤੇ ਬਹੁਤ ਹੀ ਜ਼ਿਆਦਾ।